ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਮੁੱਖ ਉਦੇਸ਼ ਜਿਹੜਾ ਹੈ ਪਿੰਡਾਂ ਦਾ ਸਰਵਪੱਖੀ ਵਿਕਾਸ ਕਰਨਾ ਹੈ ਅਤੇ ਪਿੰਡਾਂ ਦੀ ਪਿੰਡਾਂ ਨੂੰ ਜਿਹੜਾ ਹੈ ਸ਼ਹਿਰਾਂ ਵਰਗੀਆਂ ਸਾਰੀਆਂ ਸਹੂਲਤਾਂ ਮੁਹੱਈਆ ਕਰਾਉਣਾ ਹੈ ਤਾਂ ਜੋ ਪਿੰਡਾਂ ਦੇ ਲੋਕਾਂ ਦਾ ਵੀ ਜੀਵਨ ਪੱਧਰ ਜਿਹੜਾ ਉਹ ਉੱਚਾ ਉੱਠ ਸਕੇ। ਇਸੇ ਦੇ ਤਹਿਤ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਅਜਨਾਲਾ ਵਿਧਾਨ ਸਭਾ ਹਲਕੇ ਦੇ ਅਧੀਨ ਪੈਂਦੇ ਉੱਨੀ ਪਿੰਡਾਂ ਨੂੰ ਵਿਕਾਸ ਕਾਰਜਾਂ ਦੇ ਲਈ ਕਰੀਬ ਇੱਕ ਕਰੋੜ ਦਸ ਲੱਖ ਰੁਪਏ ਦੇ ਚੈੱਕ ਵੰਡਣ ਦੇ ਉਪਰੰਤ ਜਿਹੜਾ ਹੈ ਸਮੂਹ ਪੰਚਾਇਤਾਂ ਨੂੰ ਕਿਹਾ ਕਿ ਉਹ ਇਹਨਾਂ ਪੈਸਿਆਂ ਦੇ ਨਾਲ ਆਪਣੇ ਪਿੰਡਾਂ ਦਾ ਵਿਕਾਸ ਕਰਨ ਤੇ ਵਿਸ਼ੇਸ਼ ਤੌਰ ਤੇ ਇਸ ਗੱਲ ਦਾ ਧਿਆਨ ਰੱਖਣ ਕਿ ਵਿਕਾਸ ਕਾਰਜ ਗੁਣਵੱਤਾ ਭਰਪੂਰ ਹੋਣੇ ਚਾਹੀਦੇ ਨੇ। ਇਹ ਪੈਸਾ ਤੁਹਾਡੇ ਲੋਕਾਂ ਦਾ ਪੈਸਾ ਹੀ ਹੈ ਅਤੇ ਸਰਕਾਰ ਇਹ ਪੈਸਾ ਤੁਹਾਡੇ ਤੇ ਹੀ ਖਰਚ ਕਰ ਰਹੀ ਹੈ। ਆਮ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਵਿਕਾਸ ਕਾਰਜਾਂ ਦੀ ਨਿਗਰਾਨੀ ਕਰਨ ਤੇ ਜੇਕਰ ਕਿਤੇ ਕੋਈ ਅਣਗਹਿਲੀ ਪਾਈ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਤੁਰੰਤ ਮੇਰੇ ਧਿਆਨ ਦੇ ਵਿੱਚ ਲਿਆਉਣ ਤੇ ਜਲਦ ਹੀ ਅਜਨਾਲਾ ਹਲਕੇ ਨੂੰ ਵਿਕਸਿਤ ਕਰਨ ਦੇ ਲਈ ਅਜਨਾਲਾ ਦੇ ਸਰਹੱਦੀ ਪਿੰਡਾਂ ਦੇ ਅੰਦਰ ਭਾਰਤ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਜਿਹੜੇ ਰਾਵੀ ਦਰਿਆ ਤੇ ਇੱਕ ਸੈਰਗਾਹ ਬਣਾਈ ਜਾਵੇਗੀ, ਜਿਸ ਦੇ ਵਿੱਚ ਵੱਡੇ ਪੱਧਰ ਤੇ ਸੈਲਾਨੀ ਆ ਕੇ ਇਸ ਦਾ ਆਨੰਦ ਲੈਣਗੇ ਅਤੇ ਕਿਸਾਨਾਂ ਨੂੰ ਵੀ ਇਸ ਦਾ ਵੱਡਾ ਲਾਭ ਮਿਲੇਗਾ।
ਅੱਜ ਸਾਡਾ ਮਤਲਬ ਜਿਹੜਾ ਅਸੀਂ ਵਿਕਾਸ ਕਰ ਰਹੇ ਹਾਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ, ਅਸੀਂ ਸਾਡਾ ਆਜ਼ਾਦ ਸਿੱਖ ਬਰਾਦਰੀ ਦਾ ਜਿਹੜਾ ਏਰੀਆ ਬੱਲੜਵਾਲ ਵਾਲਾ ਸਾਈਡ ਜਿਹੜੀ ਆ, ਇੱਧਰ ਅਸੀਂ ਅੱਜ ਉੱਨੀ ਪਿੰਡਾਂ ਦੇ ਵਿੱਚ ਇੱਕ ਕਰੋੜ ਤੇ ਚੌਵੀ ਲੱਖ ਦੇ ਚੈੱਕ ਜਿਹੜੇ ਦਿੱਤੇ ਵੱਖ-ਵੱਖ ਕੰਮਾਂ ਲਈ, ਕਿਤੇ ਕੋਈ ਛੱਪੜ ਦੀ ਆ, ਕਿਤੇ ਕੋਈ ਗਲੀਆਂ ਲਈ ਆ, ਨਾਲੀਆਂ ਲਈ ਆ। ਇਹ ਮਤਲਬ ਅਸੀਂ ਹੁਣ ਜਿਹੜਾ ਵਿਕਾਸ ਸ਼ੁਰੂ ਕਰ ਰਹੇ ਹਾਂ, ਪਹਿਲਾਂ ਹੀ ਆ ਦੂਜੇ ਪਿੰਡਾਂ 'ਚ ਕਰ ਰਹੇ ਸੀ ਤੇ ਹੁਣ ਅਸੀਂ ਉਹ ਪਾਸੇ ਕਰ ਰਹੇ, ਇਸ ਕਰਕੇ ਅੱਜ ਪਹਿਲਾਂ ਉੱਥੇ ਚੈੱਕ ਜਿਹੜੇ ਦਿੱਤੇ। ਤੇ ਅਸੀਂ ਮਤਲਬ ਚਾਹੁੰਦੇ ਹਾਂ ਕਿ ਮਤਲਬ ਅਜਨਾਲੇ ਦਾ ਕੋਈ ਵੀ ਪਿੰਡ ਜਿਹੜਾ ਉਹ ਇੱਦਾਂ ਦਾ ਨਾ ਰਵੇ ਜਿੱਥੇ ਵਿਕਾਸ ਨਾ ਹੋਵੇ, ਜਿੱਥੇ ਸਾਡਾ ਫੰਡ ਨਾ ਜਾਵੇ। ਇਸ ਕਰਕੇ ਅਸੀਂ ਪੂਰਾ ਪਲਾਨ ਕੀਤਾ ਕਿ ਹਰ ਏਰੀਏ ਦੇ ਵਿੱਚ ਅਗਲੀ ਵਾਰ ਮਹੀਨੇ ਬਾਅਦ ਫਿਰ ਚੈੱਕ ਦਾਂਗੇ, ਉਹ ਜਿਹੜੇ ਬਾਕੀ ਪਿੰਡ ਰਹਿੰਦੇ ਉਹਨਾਂ ਨੂੰ ਦਾਂਗੇ। ਮਤਲਬ ਐਸੇ ਸਾਲ ਦੇ ਵਿੱਚ ਵਿੱਚ ਅਸੀਂ ਅਜਨਾਲੇ ਹਲਕੇ ਦੇ ਸਾਰੇ ਪਿੰਡ ਕਵਰ ਕਰ ਲੈਣੇ ਆ ਜਿੱਥੇ ਪਹਿਲਾ ਗੇੜ ਵਿਕਾਸ ਦਾ ਜਿਹੜਾ ਹੋ ਜਾਊਗਾ। ਫਿਰ ਅਗਲੇ ਦੋ ਸਾਲ ਜਿਹੜੇ ਰਹਿ ਜਾਣਗੇ ਉਹ ਅੱਧੇ ਹੁਣੇ ਵਿਕਾਸ ਦੇ ਆ, ਉਹ ਤੇ ਦੋ ਸਾਲ ਚੱਲਣਾ ਵਿਕਾਸ ਬਹੁਤ ਧੜਾ ਧੜ। ਸੋ ਅਜਨਾਲੇ ਹਲਕੇ ਦੇ ਵਿੱਚ ਵਿਕਾਸ ਦੇ ਪੱਖੋਂ ਕੋਈ ਵੀ ਕੰਮ ਜਿਹੜਾ ਬਾਕੀ ਦੇ ਰਹੂਗਾ, ਵਿਕਾਸ ਜੋ ਲੋਕਾਂ ਨਾਲ ਵਾਅਦਾ ਕਰਕੇ ਆਏ ਸੀਗੇ ਉਹ ਵਾਅਦੇ ਜਿਹੜੇ ਆ ਪੂਰੇ ਕੀਤੇ ਜਾਣਗੇ। ਅਸੀਂ ਮਤਲਬ ਜਿਹੜਾ ਪ੍ਰੈਕਟੀਕਲੀ ਲੋਕਾਂ ਨੂੰ ਕੰਮ ਕਰਕੇ ਦਿਖਾਉਂਦੇ ਆ। ਅਸੀਂ ਗੱਲਾਂ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ, ਨਾ ਮੈਂ ਗੱਲਾਂ ਕਰਦਾ ਹੀ ਹਾਂ। ਮੈਂ ਤਾਂ ਕਹਿੰਦਾ ਵੀ ਕੰਮ ਆਪਣੇ ਆਪ ਹੀ ਬੋਲਣਗੇ। ਮੇਰਾ ਤੇ ਇੱਕ ਮਤਲਬ ਪੱਕਾ ਨਾਅਰਾ ਕਿ ਮੈਂ ਨਹੀਂ ਬੋਲਦਾ, ਮੇਰੇ ਕੰਮ ਬੋਲਦੇ ਆ। ਮੈਂ ਮੈਂ ਕਦੀ ਕਮੈਂਟ ਨਹੀਂ ਕਰਦਾ, ਕੰਮ ਹੀ ਲੋਕ ਆਪੇ ਦੱਸਣਗੇ ਤੁਹਾਨੂੰ ਵੀ ਕੰਮ ਕਿੰਨੇ ਹੋ ਰਹੇ ਆ।
ਸੈਰਗਾਹ ਸਥਾਪਿਤ ਹੋ ਗਈ ਇੱਥੇ।
ਹਾਂ, ਸੈਰਗਾਹ ਵੀ ਇੱਕ ਬਣਾ ਲਏ, ਹਾਂ, ਸੈਰਗਾ ਵੀ ਇੱਕ ਬਣਾ ਰਹੇ। ਸੈਰਗਾ ਲਈ ਵੀ ਕੱਲ ਸਾਡੀ ਬੀਤੇ ਦਿਨ ਆਫ the record ਗੱਲ ਸੀਗੀ, ਮੈਂ ਗਗਨ ਅਨਮੋਲ ਮਾਨ ਜੀ ਨਾਲ ਗੱਲ ਕੀਤੀ ਸੀਗੀ। ਉਹ ਵੀ ਬਾਰਡਰ ਦਾ ਏਰੀਆ ਕਰਕੇ ਅੱਗੇ ਇੱਕ ਦੋ ਥਾਵਾਂ ਤੇ ਪਰਮਿਸ਼ਨ ਨਹੀਂ ਮਿਲੀ ਸਾਨੂੰ, ਤੇ ਸ਼ਾਇਦ ਇੱਥੇ ਮਿਲ ਜੇ। ਉਹ ਵੀ ਮੈਨੂੰ ਉਹਨਾਂ ਨੇ ਕੱਲ ਸਮਝਾਇਆ ਵੀ ਇਹ ਕਿੱਦਾਂ ਕਰਨਾ। ਸੋ ਉਹ ਵੀ ਮੈਂ ਹੁਣ ਟੂਰਿਜ਼ਮ ਡਿਪਾਰਟਮੈਂਟ ਵਾਲਿਆਂ ਨੂੰ ਇੱਕ ਅੱਧੇ ਦਿਨ ਚ ਲੈ ਕੇ ਆਉਂਗਾ, ਉਹਨਾਂ ਕੋਲ ਫਾਈਲ ਤਿਆਰ ਕਰਵਾ ਕੇ, ਤੇ ਉਹ ਵੀ ਸੈਂਟਰ ਕੋਲੋਂ ਪਰਮਿਸ਼ਨ ਜਿਹੜੀ ਲੈਣੀ ਪੈਣੀ ਹੈ ਬਾਰਡਰ ਕਰਕੇ। ਉਹਦੀ ਇੱਕ ਫਾਰਮੈਲਿਟੀ ਹੈ, ਇੱਕ ਉਹਦੀ ਟਰਮ ਕੰਡੀਸ਼ਨ ਹੈ ਉਹ ਕਿ ਉਹਦੇ ਚ ਮਤਲਬ ਜਿਹੜਾ ਵਿੱਚ ਲਿਖਿਆ ਕਿ ਬਾਰਡਰ ਏਰੀਆ ਦੇ ਉੱਤੇ ਸਾਨੂੰ ਹੋਮ ਮਿਨਿਸਟਰੀ ਕੋਲ ਜਿਹੜੀ ਪਰਮਿਸ਼ਨ ਲੈਣੀ ਪਊ।